ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜੋ ਕਿ ਹੈ ਕਾਲੇ ਜਾਦੂ, ਕਾਲੇ ਇਲਮ ਦੀ ਪਛਾਣ ਤੇ ਕਾਲਾ ਇਲਮ ਕੀ ਹੈ, ਕਿਵੇਂ ਹੁੰਦਾ ਹੈ, ਇਸ ਨੂੰ ਕੌਣ ਲੋਕ ਕਰਦੇ ਹਨ, ਇਹਨਾਂ ਬਾਰੇ ਦੱਸਾਂਗੇ। ਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਦਾ ਬਟਨ ਦਬਾ ਲਵੋ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਲੋਕਾਂ ਦੇ ਭਲੇ ਦੀ ਖਾਤਰ, ਤਾਂ ਕਿ ਤੁਸੀਂ ਆਪਣਾ ਇਲਾਜ ਆਪਣੇ ਘਰ ਦੇ ਵਿੱਚ ਬੈਠ ਕੇ ਖੁਦ ਆਪਣੇ ਹੱਥਾਂ ਨਾਲ ਕਰੋ ਅਤੇ ਆਪ ਕਰੋ ਸੱਚੇ ਮਨ ਨਾਲ। ਜੇ ਇਸ ਦੇ ਦਿੱਤੇ ਗਏ ਕਲਮਿਆਂ ਨੂੰ ਤੁਸੀਂ ਪੜ੍ਹੋਗੇ ਤਾਂ ਤੁਹਾਡਾ ਕੰਮ ਜ਼ਰੂਰ ਹੀ ਪੂਰਾ ਹੋਵੇਗਾ। ਅਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਅਤੇ ਕਾਲਾ ਇਲਮ ਕੀ ਹੈ। ਕਾਲਾ ਇਲਮ ਇੱਕ ਕਾਲੀ ਸ਼ਕਤੀ, ਜਿਹਨੂੰ ਆਪਾਂ ਸ਼ੈਤਾਨੀ ਸ਼ਕਤੀ ਕਹਿ ਦਿੰਦੇ ਹਾਂ, ਸ਼ੈਤਾਨੀ ਇਲਮ ਹੈ। ਕੁਛ ਇਸ ਤਰ੍ਹਾਂ ਦੇ ਲੋਕ ਹੁੰਦੇ ਹਨ ਜੋ ਸ਼ੈਤਾਨ ਦੀ ਪੂਜਾ ਕਰਦੇ ਹਨ, ਸ਼ੈਤਾਨ ਨੂੰ ਮੰਨਦੇ ਹਨ ਅਤੇ ਉਹਨੂੰ ਖੁਸ਼ ਕਰ ਲੈਂਦੇ ਹਨ। ਖੁਸ਼ ਕਰਨ ਤੋਂ ਬਾਅਦ ਵਿੱਚ ਉਸ ਕੋਲੋਂ ਉਸਦੇ ਹਾਜ਼ਰ ਹੋਣ ਦਾ, ਪ੍ਰਗਟ ਹੋਣ ਦਾ ਬਚਨ ਲੈ ਲੈਂਦੇ ਹਨ, ਕੁਛ ਮੰਤਰ ਸਿੱਖ ਲੈਂਦੇ ਹਨ ਅਤੇ ਸ਼ੈਤਾਨ ਖੁਸ਼ ਹੋ ਕੇ ਉਹਨਾਂ ਨੂੰ ਆਪਣੀਆਂ ਨਿਸ਼ਾਨੀਆਂ ਦੇ ਜਾਂਦੇ ਹਨ ਅਤੇ ਬਾਅਦ ਵਿੱਚ ਉਹੀ ਲੋਕ ਕੁਛ ਪੈਸਿਆਂ ਦੀ ਖਾਤਰ ਹੀ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਹਨ। ਇਹ ਉਹ ਕਾਲਾ ਇਲਮ ਹੈ ਜਿਸ ਦੀ ਕਾਟ ਬਹੁਤ ਔਖੀ ਹੁੰਦੀ ਹੈ। ਇਸ ਦੀ ਕਾਟ ਸਿਰਫ ਨੂਰੀ ਇਲਮ ਨਾਲ ਹੀ ਕੀਤੀ ਜਾ ਸਕਦੀ ਹੈ, ਕਿਉਂਕਿ ਰੱਬ ਤੋਂ ਵੱਡੀ ਕੋਈ ਤਾਕਤ ਨਹੀਂ ਹੈ, ਰੱਬ ਦੇ ਨਾਂ ਤੋਂ ਵੱਡਾ ਕੁਛ ਵੀ ਨਹੀਂ ਹੈ, ਨਾ ਕੋਈ ਸ਼ੈਤਾਨ ਹੈ, ਨਾ ਕੋਈ ਬੁਰੀ ਤਾਕਤ। ਇਸ ਦੇ ਸਾਹਮਣੇ ਆ ਕੇ ਉਹ ਹਾਰ ਜਾਂਦੇ ਹਨ ਅਤੇ ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ ਹੀ ਇਹ ਲੋਕ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ। ਕਾਲੇ ਇਲਮ ਕਰਨ ਦੇ ਕਈ ਢੰਗ ਹੁੰਦੇ ਹਨ, ਕਈ ਤਰੀਕੇ ਹੁੰਦੇ ਹਨ। ਜੋ ਜ਼ਿਆਦਾਤਰ ਤਰੀਕੇ ਅਪਣਾਏ ਜਾਂਦੇ ਹਨ, ਉਹ ਸ਼ਮਸ਼ਾਨ ਘਾਟ, ਕਬਰਿਸਤਾਨ ਦੇ ਵਿੱਚ ਕੀਤੇ ਜਾਣ ਵਾਲਾ ਇਲਮ ਹੁੰਦਾ ਹੈ। ਇਹ ਬਹੁਤ ਤਕੜਾ ਅਤੇ ਬਹੁਤ ਖਤਰਨਾਕ ਇਲਮ ਹੁੰਦਾ ਹੈ। ਇਸ ਇਲਮ ਨਾਲ ਜਿਸ ਉੱਪਰ ਇਹ ਕੀਤਾ ਜਾਵੇ, ਉਸ ਦੀ ਜਾਨ ਤੱਕ ਜਾ ਸਕਦੀ ਹੈ, ਉਹ ਪਾਗਲ ਵੀ ਹੋ ਸਕਦਾ ਹੈ। ਜਿਸ ਦੇ ਘਰ ਵਿੱਚ ਕੀਤਾ ਜਾਵੇ ਤਾਂ ਉਹ ਘਰ ਬਰਬਾਦ, ਤਬਾਹ ਹੋ ਜਾਂਦਾ ਹੈ, ਉਸ ਘਰ ਵਿੱਚ ਕੁਛ ਨਹੀਂ ਰਹਿੰਦਾ। ਇਹ ਇੱਕ ਜੋ ਸ਼ਮਸ਼ਾਨ ਘਾਟ ਜਾਂ ਕਬਰਿਸਤਾਨ ਵਿੱਚ ਕਰਦੇ ਹਨ, ਉੱਥੇ ਬੈਠ ਕੇ ਆਪਦੇ ਮੰਤਰ ਜਾਪ ਕਰਦੇ ਹਨ। ਜਾਂ ਦੂਸਰਾ ਤਰੀਕਾ ਇਹਨਾਂ ਦਾ ਇਹ ਹੁੰਦਾ ਹੈ, ਇੱਕ ਪੁਤਲਾ ਬਣਾ ਲੈਂਦੇ ਹਨ, ਜਾਂ ਉਹ ਕੱਪੜੇ ਦਾ ਹੁੰਦਾ ਹੈ ਜਾਂ ਉਹ ਆਟੇ ਦਾ ਹੁੰਦਾ ਹੈ। ਉਸ ਦੇ ਉੱਪਰ ਇੱਕ ਨਕਸ਼ ਲਿਖਿਆ ਜਾਂਦਾ ਹੈ, ਤਵੀਤ ਬਣਾਇਆ ਜਾਂਦਾ ਹੈ ਅਤੇ ਉਸ ਤਵੀਤ ਨੂੰ ਬਣਾਉਣ ਤੋਂ ਬਾਅਦ ਉਸ ਪੁਤਲੇ ਦੇ ਪੇਟ 'ਤੇ ਬੰਨ੍ਹਿਆ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਪੁਤਲੇ ਦੇ ਉੱਪਰ ਸੂਈਆਂ ਲਾ ਦਿੱਤੀਆਂ ਜਾਂਦੀਆਂ ਹਨ, ਜਿਵੇਂ ਕਿ ਦੋ ਅੱਖਾਂ 'ਤੇ, ਇੱਕ ਮੂੰਹ 'ਤੇ, ਇੱਕ ਗਲ 'ਤੇ, ਦੋਨੇ ਹੱਥਾਂ 'ਤੇ, ਦੋਨੇ ਲੱਤਾਂ 'ਤੇ, ਲੱਕ 'ਤੇ, ਪੇਟ 'ਤੇ ਲਾ ਕੇ ਉਸ ਨੂੰ ਮੰਤਰਿਤ ਕਰਕੇ ਉਸ ਨੂੰ ਦੱਬ ਦਿੱਤਾ ਜਾਂਦਾ ਹੈ ਕਬਰਿਸਤਾਨ ਦੇ ਵਿੱਚ, ਜਾਂ ਕਬਰ ਵਿੱਚ ਦੱਬ ਦਿੰਦੇ ਹਨ, ਜਾਂ ਮੁਰਦਾ ਘਾਟ, ਸ਼ਮਸ਼ਾਨ ਘਾਟ ਵਿੱਚ ਦੱਬਿਆ ਜਾਂਦਾ ਹੈ, ਜਿੱਥੇ ਸੰਸਕਾਰ ਕੀਤਾ ਜਾਂਦਾ ਹੈ, ਉੱਥੇ ਦੱਬਣ ਤੋਂ ਬਾਅਦ ਵਿੱਚ ਉਸ ਦਾ ਅਸਰ ਇਹ ਹੁੰਦਾ ਹੈ ਕਿ ਜਿਸ ਥਾਂ ਦੇ ਵਿੱਚ ਸੂਈਆਂ ਲੱਗੀਆਂ ਹੋਈਆਂ ਹਨ, ਜਿਸ ਦਾ ਨਾਂ ਲੈ ਕੇ ਉਹ ਕੀਤਾ ਜਾਂਦਾ ਹੈ, ਉਸ ਦੇ ਉਹ ਚੀਜ਼ਾਂ ਉੱਪਰ ਜਿਵੇਂ ਗਲ, ਨੱਕ, ਸਿਰ, ਮੂੰਹ, ਲੱਤਾਂ, ਬਾਹਾਂ 'ਚ ਚੀਸਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਉਸ ਨੂੰ ਕਿਤੋਂ ਕੋਈ ਦਵਾਈ ਨਹੀਂ ਲੱਗਦੀ ਹੈ। ਇਹ ਇੱਕ ਬਹੁਤ ਹੀ ਖਤਰਨਾਕ, ਬਹੁਤ ਹੀ ਜ਼ਬਰਦਸਤ ਕਾਲਾ ਇਲਮ ਹੈ, ਜਿਸ ਦੀ ਕਾਟ ਸਿਰਫ ਨੂਰੀ ਇਲਮ ਹੈ। ਜੋ ਲੋਕ ਜਾਣਦੇ ਹਨ, ਉਹੀ ਕਰਦੇ ਹਨ। ਇਹ ਤਾਂ ਹੋ ਗਈ ਕੁਛ ਢੰਗ ਵਿਧੀ ਜੋ ਕਾਲੇ ਇਲਮ ਦਾ ਕੀਤਾ ਜਾਂਦਾ ਹੈ। ਤੁਹਾਨੂੰ ਅਸੀਂ ਮੋਟਾ ਮੋਟਾ ਦੱਸ ਦਿੱਤਾ ਹੈ। ਜੇ ਬਰੀਕੀ 'ਚ ਜਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਬਣ ਜਾਵੇਗੀ। ਪੂਰਾ ਇੱਕ ਦਿਨ ਵੀ ਇਸ ਦਾ ਆਪਾਂ ਕਰੀਏ ਤਾਂ ਵੀ ਪੂਰੀ ਨਹੀਂ ਹੋਵੇਗੀ। ਜੇ ਇਸ ਦੀ ਕੋਈ ਗਿਆਨ ਦੀ ਗੱਲ ਦੱਸੀਏ ਤੁਹਾਨੂੰ, ਕਾਲੇ ਇਲਮ ਬਾਰੇ ਦੱਸੀਏ ਤਾਂ ਪੂਰਾ ਦਿਨ ਲੱਗ ਜਾਵੇਗਾ, ਫਿਰ ਵੀ ਇਹ ਪੂਰਾ ਨਹੀਂ ਹੋਵੇਗਾ, ਕਿਉਂਕਿ ਇੰਨਾ ਇੰਨੀਆਂ ਜ਼ਿਆਦਾ ਵਿਧੀਆਂ ਹਨ ਇਸ ਦੀਆਂ ਕਿ ਕੋਈ ਆਦਮੀ ਸੋਚ ਵੀ ਨਹੀਂ ਸਕਦਾ। ਜੋ ਕਾਲੇ ਇਲਮ ਕਰਦੇ ਹਨ, ਉਹਨਾਂ ਨੂੰ ਪਤਾ ਹੈ। ਅਤੇ ਇੱਕ ਦੂਸਰਾ ਪ੍ਰਚਲਿਤ ਹੈ ਕਿ ਹਿੰਦੂ ਮਤ ਦੇ ਧਰਮ ਨਾਲ ਇਹ ਕਾਲੇ ਇਲਮ ਦੇ ਵਿੱਚ ਕੁਛ ਦੇਵੀ ਦੇਵਤਿਆਂ ਤੋਂ ਵੀ ਕੰਮ ਲਏ ਜਾਂਦੇ ਹਨ, ਜਿਵੇਂ ਕਿ ਘੋਰੀ ਹੋ ਗਿਆ, ਕਾਲੀ ਮਾਤਾ ਹੋ ਗਈ, ਭੈਰੋਂ ਹੋ ਗਿਆ। ਇਹਨਾਂ ਤੋਂ ਵੀ ਕੰਮ ਕਾਲੇ ਇਲਮ ਦੇ ਵਿੱਚ ਲਿਆ ਜਾਂਦਾ ਹੈ। ਇਹਨਾਂ ਤੋਂ ਕੰਮ ਲੈਣ ਦਾ ਢੰਗ ਅਲੱਗ ਹੈ, ਕਿਉਂਕਿ ਇਹਨਾਂ ਦੇ ਭੋਗ ਪ੍ਰਸਾਦ ਨਾਲ ਹੀ ਸਾਧਕ ਜੋ ਕਾਲਾ ਇਲਮ ਕਰਦੇ ਹਨ, ਉਹ ਇਹਨਾਂ ਤੋਂ ਬਚਨ ਲੈ ਲੈਂਦੇ ਹਨ। ਬਚਨਾਂ ਤੋਂ ਬਾਅਦ ਵਿੱਚ ਇਹਨਾਂ ਨੂੰ ਮਜਬੂਰਨ ਉਹ ਕੰਮ ਕਰਨਾ ਪੈਂਦਾ ਹੈ। ਇਹ ਤਾਂ ਸੀ ਕਾਲੇ ਇਲਮ ਜੋ ਕੀ ਹੁੰਦਾ ਹੈ ਉਸ ਬਾਰੇ ਜਾਣਕਾਰੀ। ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਦੀ ਪਛਾਣ ਕੀ ਹੈ। ਆਮ ਲੋਕ ਜੋ ਕਿ ਘਰਾਂ ਦੇ ਵਿੱਚ ਰਹਿੰਦੇ ਹਨ, ਜਿਨ੍ਹਾਂ ਨੂੰ ਨਹੀਂ ਪਤਾ, ਜੋ ਕਿਤੇ ਨਹੀਂ ਜਾਂਦੇ ਹਨ, ਉਹ ਕਿਵੇਂ ਇਸ ਦੀ ਪਛਾਣ ਕਰ ਸਕਦੇ ਹਨ? ਦੇਖੋ, ਸਭ ਤੋਂ ਵੱਡੀਆਂ ਨਿਸ਼ਾਨੀਆਂ ਵਿੱਚੋਂ ਇੱਕ ਨਿਸ਼ਾਨੀ ਹੈ ਘਰ ਦੇ ਵਿੱਚੋਂ ਬਦਬੂ ਆਉਣੀ। ਬਦਬੂ ਆਉਣੀ, ਸਮੈਲ ਆਉਣੀ। ਉਹ ਤੁਰੇ ਜਾਂਦੇ ਬੰਦੇ ਨੂੰ ਜਾਂ ਘਰ ਦੇ ਵਿੱਚ ਬੈਠੇ ਨੂੰ ਜਾਂ ਖਾਣਾ ਖਾਂਦੇ ਨੂੰ ਘਰ ਦੇ ਵਿੱਚੋਂ ਕਿਸੇ ਕੋਨੇ ਵਿੱਚੋਂ ਸਮੈਲ ਆਉਂਦੀ ਹੈ। ਜਦੋਂ ਜਾ ਕੇ ਦੇਖਦੇ ਹਨ, ਉੱਥੇ ਕੁਛ ਨਹੀਂ ਹੁੰਦਾ। ਇਹ ਵੀ ਇੱਕ ਕਾਲੇ ਇਲਮ ਦੀ ਨਿਸ਼ਾਨੀ ਹੁੰਦੀ ਹੈ। ਦੂਸਰਾ ਇਹ ਹੈ ਕਿ ਘਰ ਦਾ ਜੋ ਮੇਨ ਆਦਮੀ ਹੈ, ਜਿਸ ਨਾਲ ਘਰ ਦਾ ਸਾਰਾ ਪਰਿਵਾਰ ਦਾ ਸਰਕਲ ਚੱਲਦਾ ਹੈ, ਉਸ ਦਾ ਵਾਰ-ਵਾਰ ਬਿਮਾਰ ਹੋਣਾ ਅਤੇ ਅਲਟਰਾਸਾਊਂਡ ਜਾਂ ਟੈਸਟਾਂ ਵਿੱਚ ਕੁਛ ਨਹੀਂ ਆਉਣਾ ਅਤੇ ਉਹ ਹਮੇਸ਼ਾ ਬਿਮਾਰ ਰਹਿੰਦਾ ਹੈ। ਉਸ ਦੀ ਦਵਾਈ ਚੱਲਦੀ ਰਹਿੰਦੀ ਹੈ, ਦਵਾਈ ਕੋਈ ਅਸਰ ਨਹੀਂ ਕਰਦੀ। ਇਹ ਦੂਸਰੀ ਨਿਸ਼ਾਨੀ ਹੈ। ਤੀਸਰੀ ਨਿਸ਼ਾਨੀ ਇਹ ਹੁੰਦੀ ਹੈ ਕਿ ਘਰ ਦੇ ਵਿੱਚ ਜੋ ਆਪਣਾ ਮਾਲ ਡੰਗਰ ਪਸ਼ੂ ਰੱਖਿਆ ਹੁੰਦਾ ਹੈ, ਉਹ ਦੁੱਧੋਂ ਭੱਜ ਜਾਂਦਾ ਹੈ। ਜੇ ਕੋਈ ਸੂਇਆ ਹੋਇਆ ਪਸ਼ੂ ਹੈ ਤਾਂ ਉਹ ਦੁੱਧ ਦੇਣਾ ਬੰਦ ਕਰ ਦਿੰਦਾ ਹੈ ਅਤੇ ਜੇ ਉਹਦੇ ਪਿੱਛੇ ਕੋਈ ਲਵੇਰਾ ਹੈ ਜਾਂ ਕੋਈ ਬਛਰੂ ਕਟਰੂ ਹੈ ਤਾਂ ਉਹ ਮਰ ਜਾਂਦਾ ਹੈ ਅਤੇ ਪਸ਼ੂ ਬਿਮਾਰ ਰਹਿਣ ਲੱਗ ਜਾਂਦਾ ਹੈ। ਘਰ ਦੇ ਵਿੱਚੋਂ ਦੁੱਧ ਖਤਮ ਹੋ ਜਾਂਦਾ ਹੈ, ਪਸ਼ੂ ਖਤਮ ਹੋ ਜਾਂਦੇ ਹਨ। ਇਹ ਤੀਸਰੀ ਨਿਸ਼ਾਨੀ ਹੈ। ਚੌਥੀ ਨਿਸ਼ਾਨੀ ਇਹ ਹੈ ਕਿ ਜਿੰਨੇ ਵੀ ਘਰ ਦੇ ਮੈਂਬਰ ਹਨ, ਉਹਨਾਂ ਦਾ ਪਰਮਾਤਮਾ ਰੱਬ ਦੇ ਉੱਪਰ ਵਿਸ਼ਵਾਸ ਉੱਠ ਜਾਂਦਾ ਹੈ, ਉਹਨਾਂ ਦਾ ਯਕੀਨ ਨਹੀਂ ਰਹਿੰਦਾ।
ਅਤੇ ਜੇ ਉਹ ਪਾਠ ਕਰਨ ਵੀ ਬੈਠਦੇ ਹਨ ਤਾਂ ਉਹਨਾਂ ਦਾ ਪਾਠ ਵਿੱਚ ਮਨ ਨਹੀਂ ਲੱਗਦਾ। ਉਹਨਾਂ ਦਾ ਮਨ ਇਹ ਕਰਦਾ ਹੈ ਕਿ ਛੱਡੋ ਯਾਰ, ਅਸੀਂ ਇੰਨਾ ਟਾਈਮ ਪਾਠ ਕਰਦੇ ਰਹੇ, ਸਾਨੂੰ ਤਾਂ ਕੋਈ ਫਰਕ ਨਹੀਂ ਪਿਆ ਅਤੇ ਸਾਨੂੰ ਕੋਈ ਫਰਕ ਨਹੀਂ ਪੈਣਾ ਹੈਗਾ, ਅਸੀਂ ਪਾਠ ਛੱਡ ਦਿੰਦੇ ਹਾਂ। ਇਸੇ ਤਰ੍ਹਾਂ ਹੀ ਜੇ ਘਰ ਦੇ ਵਿੱਚ ਕੋਈ ਮੰਨਤਾ ਹੈ, ਕੋਈ ਦੇਵੀ ਦੇਵਤਾ, ਸ਼ਹੀਦ ਬਜ਼ੁਰਗ ਜਾਂ ਪੀਰਾਂ ਦੀ ਮੰਨਤਾ ਹੈ, ਉਹਨਾਂ ਦੀ ਜੋਤ ਬੱਤੀ ਧੂਫ ਵਗੈਰਾ ਕਰਨ ਨੂੰ ਵੀ ਮਨ ਨਹੀਂ ਕਰਦਾ। ਅਤੇ ਨੰਬਰ ਪੰਜ 'ਤੇ ਨਿਸ਼ਾਨੀ ਇਹ ਹੈ ਅਤੇ ਉਸ ਨੂੰ ਘਰ ਵਿੱਚ ਡਰ ਲੱਗਣ ਲੱਗ ਜਾਂਦਾ ਹੈ। ਜੋ ਵੀ ਘਰ ਦੇ ਵਿੱਚ ਮੈਂਬਰ ਹਨ, ਉਹਨਾਂ ਨੂੰ ਪਿਆਂ ਨੂੰ ਇਸ ਤਰ੍ਹਾਂ ਲੱਗਦਾ ਹੋਊ ਜਿਵੇਂ ਕੋਈ ਉਹਨਾਂ ਦੇ ਕੋਲ ਆ ਗਿਆ ਹੈ, ਜਾਂ ਉਹ ਘਰ ਦੇ ਵਿੱਚ ਤੁਰਦੇ ਹਨ ਤਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਕੋਈ ਸਾਡੇ ਪਿੱਛੇ ਆ ਰਿਹਾ ਹੈ ਜਾਂ ਸਾਨੂੰ ਕੋਈ ਦੇਖ ਰਿਹਾ ਹੈ। ਨੰਬਰ ਛੇ 'ਤੇ ਇਹ ਹੁੰਦਾ ਹੈ ਨੰਬਰ ਛੇ 'ਤੇ ਇਹ ਹੁੰਦਾ ਹੈ ਕਿ ਸਰੀਰ ਦਾ ਭਾਰਾਪਨ ਹੋਣਾ, ਜਿਵੇਂ ਸਰੀਰ ਦੇ ਉੱਤੇ ਬੋਝ ਜਿਹਾ ਬਣਿਆ ਰਹਿਣਾ, ਸਿਰ ਭਾਰੀ ਭਾਰੀ, ਮੋਢਿਆਂ 'ਤੇ ਵਜ਼ਨ, ਲੱਤਾਂ ਬਾਹਾਂ 'ਚ ਚੀਸਾਂ ਪੈਣੀਆਂ। ਅਤੇ ਨੰਬਰ ਸੱਤ 'ਤੇ ਉਹਨਾਂ ਨੂੰ ਡਰਾਵਨੇ ਸੁਪਨੇ ਆਉਂਦੇ ਹਨ। ਉਹ ਰਾਤ ਨੂੰ ਸੁਪਨਿਆਂ ਵਿੱਚ ਡਰਦੇ ਰਹਿੰਦੇ ਹਨ ਅਤੇ ਉਹਨਾਂ ਨੂੰ ਸਵੇਰੇ ਉੱਠਦਿਆਂ ਨੂੰ ਬਹੁਤ ਜ਼ਿਆਦਾ ਥਕਾਵਟ ਹੁੰਦੀ ਹੈ। ਇਹ ਵੀ ਇੱਕ ਕਾਲੇ ਇਲਮ ਦੀ ਨਿਸ਼ਾਨੀ ਹੈ। ਇੱਕ ਨਿਸ਼ਾਨੀ ਹੈ ਨੰਬਰ ਅੱਠ 'ਤੇ ਆਪਣੇ ਸਰੀਰ ਉੱਤੇ ਨੀਲ ਪੈਣੇ, ਕਾਲੇ ਰੰਗ ਦੇ ਜਾਂ ਨੀਲੇ ਰੰਗ ਦੇ ਨੀਲ ਪੈਂਦੇ ਹਨ ਤਾਂ ਤੁਸੀਂ ਇਹ ਸਮਝ ਲਓ ਕਿ ਤੁਹਾਡੇ ਉੱਪਰ ਜ਼ਰੂਰ ਕੁਛ ਕੀਤਾ ਕਰਾਇਆ ਹੈ। ਇਹ ਨਿਸ਼ਾਨੀਆਂ ਹਨ, ਕੁਛ ਮੋਟੀਆਂ-ਮੋਟੀਆਂ ਨਿਸ਼ਾਨੀਆਂ ਹਨ ਕਾਲੇ ਇਲਮ ਦੀਆਂ, ਜੋ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੀਆਂ ਹਨ। ਜਿਨ੍ਹਾਂ ਦੇ ਉੱਪਰ ਵੀ ਇਹ ਨਿਸ਼ਾਨੀਆਂ ਹਨ ਤਾਂ ਉਹ ਆਪਣਾ ਇਲਾਜ ਜ਼ਰੂਰ ਕਰਵਾ ਲੈਣ, ਆਪਣਾ ਕੋਈ ਉਪਾਅ ਕਰਵਾ ਲੈਣ ਜਿੱਥੇ ਉਹ ਜਾਂਦੇ ਆਉਂਦੇ ਹਨ ਅਤੇ ਆਪਦਾ ਕਰਵਾ ਸਕਦੇ ਹਨ, ਕਿਉਂਕਿ ਮੋਟੀਆਂ-ਮੋਟੀਆਂ ਨਿਸ਼ਾਨੀਆਂ ਹਨ ਇਹ ਜੋ ਤੁਹਾਨੂੰ ਦੱਸੀਆਂ ਹਨ। ਜੇ ਬਰੀਕੀ ਵਿੱਚ ਜਾਈਏ ਤਾਂ ਬਹੁਤ ਜ਼ਿਆਦਾ ਨਿਸ਼ਾਨੀਆਂ ਹੁੰਦੀਆਂ ਹਨ, ਪਰ ਮੇਨ ਨਿਸ਼ਾਨੀਆਂ ਇਹੀ ਹਨ। ਅਤੇ ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਲੈ ਕੇ ਆਪਣੇ ਚੈਨਲ 'ਤੇ ਹਾਜ਼ਰ ਹੁੰਦੇ ਰਹਿੰਦੇ ਹਾਂ। ਇਹ ਸੀ ਉਹ ਨਿਸ਼ਾਨੀਆਂ ਜੋ ਇਸ ਕਾਲੇ ਇਲਮ ਨਾਲ ਤੁਹਾਨੂੰ ਦੱਸੀਆਂ ਨੇ ਵੀ ਹੁੰਦੀਆਂ ਨੇ।